ਬਈ ਅੱਜ ਇੱਕ ਮੇਰਾ ਦੋਸਤ ਮੈਨੂੰ ਕਹਿਣ ਲੱਗਿਆ, ਕਹਿੰਦਾ, "ਯਾਰ ਭੋਲੇ, ਮੇਰਾ ਇੱਕ ਦੋਸਤ ਹੈ, ਉਸਦੀ ਕੁੜੀ ਨੂੰ ਆਪਾਂ ਨੇ ਰਿਸ਼ਤਾ ਕਰਾਉਣਾ ਹੈ। ਕੁੜੀ ਸੋਹਣੀ ਸੁਨੱਖੀ ਹੈ, ਪੜ੍ਹੀ ਹੋਈ ਹੈ, ਲੰਬੀ ਲੰਜੀ ਹੈ। ਬਈ ਤੇਰੀ ਨਜ਼ਰ ਵਿੱਚ ਕੋਈ ਮੁੰਡਾ ਹੈਗਾ ਤਾਂ ਦੱਸ।" ਮੈਂ ਕਿਹਾ, "ਕੋਈ ਗੱਲ ਨਹੀਂ, ਮੈਂ ਦੇਖ ਲੈਂਦਾ, ਤੈਨੂੰ ਦੇਖ ਕੇ ਦੱਸਦਾ। ਮੁੰਡਾ ਕਿੱਦਾਂ ਦਾ ਚਾਹੀਦਾ ਹੈ, ਉਹਦੀ ਉਮਰ ਕਿੰਨੀ ਕੁ ਹੋਣੀ ਚਾਹੀਦੀ ਹੈ?" ਕਹਿੰਦਾ, "ਮੁੰਡਾ ਨੌਕਰੀ ਕਰਦਾ ਹੋਣਾ ਚਾਹੀਦਾ ਹੈ ਤੇ ਮੁੰਡੇ ਦੀ ਉਮਰ 24 ਸਾਲ ਦੀ ਹੋਣੀ ਚਾਹੀਦੀ ਹੈ।" ਮੈਂ ਕਿਹਾ, "ਠੀਕ ਹੈ, ਕੋਈ ਗੱਲ ਨਹੀਂ, ਹੋ ਜੂਗਾ ਰਿਸ਼ਤਾ। ਪਰ," ਮੈਂ ਕਿਹਾ, "ਮੈਨੂੰ ਇੱਕ ਗੱਲ ਦੱਸ, ਬਾਈ ਚਾਂਸ ਜੇ ਮੁੰਡਾ 24 ਸਾਲ ਦਾ ਨਾ ਲੱਭਿਆ ਤਾਂ ਫਿਰ ਮੈਂ 12-12 ਸਾਲ ਦੇ ਦੋ ਮੁੰਡੇ ਲੱਭ ਲਵਾਂ ਕੁੜੀ ਵਾਸਤੇ, ਫਿਰ ਕੰਮ ਚੱਲ ਜੂਗਾ?"